ਕਾਲਾ ਸੰਘਿਆਂ ਦੀ ਪੁਲਿਸ ਚੌਂਕੀ ਦੇ ਸਬ ਇੰਸਪੈਕਟਰ ਸਰਬਜੀਤ ਸਿੰਘ ਨੇ ਓਵਰਲੋਡ ਚੱਲ ਰਹੇ ਟਿੱਪਰਾਂ ਤੇ ਡਰਾਈਵਰਾਂ ਤੇ ਕੱਸਿਆ ਸ਼ਿਕੰਜਾ। ਕਿਸੇ ਨੂੰ ਵੀ ਟ੍ਰੈਫਿਕ ਨਿਯਮਾਂ ਵਿੱਚ ਵਿਘਨ ਪਾਉਣ ਦਾ ਕੋਈ ਵੀ ਅਧਿਕਾਰ ਨਹੀਂ। ਸਰਬਜੀਤ ਸਿੰਘ sub inspector. ਜ਼ਿਲ੍ਹਾ ਕਪੂਰਥਲਾ ਦੇ ਅਧੀਨ ਪੈਂਦੇ ਕਸਬਾ ਕਾਲਾ ਸੰਘਿਆਂ ਦੀ ਪੁਲਿਸ ਚੌਂਕੀ ਦੇ ਇੰਚਾਰਜ ਸਬ ਇੰਸਪੈਕਟਰ ਸ਼੍ਰੀ ਸਰਬਜੀਤ ਸਿੰਘ ਵੱਲੋਂ ਓਵਰਲੋਡ ਚੱਲ ਰਹੇ ਟਿੱਪਰਾਂ ਤੇ ਡਰਾਈਵਰਾਂ ਦੇ ਸੁਪਰਵਾਈਜ਼ਰਾਂ AGM Katra highway ਦੇ ਨਾਲ ਮੀਟਿੰਗ ਕਰਕੇ ਚੇਤਾਵਨੀ ਦਿੰਦਿਆਂ ਕਿਹਾ ਕਿ ਉਹ ਓਵਰਲੋਡ ਟਿੱਪਰਾਂ ਨੂੰ ਬਾਜ਼ਾਰਾਂ ਵਿੱਚ ਤੇਜ਼ ਸਪੀਡ ਨਾਲ ਨਾ ਚਲਾਇਆ ਜਾਵੇ ਤੇ ਨਾ ਹੀ ਬਾਜ਼ਾਰਾਂ ਵਿੱਚ ਹਾਰਨ ਵਜਾਏ ਜਾਣ। ਰੇਤਾ ਨਾਲ ਲੋਡ ਟਿੱਪਰਾਂ ਨੂੰ ਤਰਪਾਲਾਂ ਨਾਲ ਢੱਕਿਆ ਜਾਵੇ। ਸਬ ਇੰਸਪੈਕਟਰ ਸਰਬਜੀਤ ਸਿੰਘ ਨੇ ਟਿੱਪਰਾਂ ਦੇ ਡਰਾਈਵਰਾਂ ਨੂੰ ਤਾੜਨਾ ਕਰਦਿਆਂ ਕਿਹਾ, ਟ੍ਰੈਫਿਕ ਨਿਯਮਾਂ ਵਿੱਚ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਕਿਸੇ ਵੀ ਹਾਲਤ ਵਿੱਚ ਬਖਸ਼ਿਆ ਨਹੀਂ ਜਾਵੇਗਾ। ਇਸ ਮੌਕੇ ਸਤਨਾਮ ਸਿੰਘ ਸੰਘਾ, ਮੇਜਰ ਸਿੰਘ ਮਾਧੋਪੁਰ ਜੱਲੋਵਾਲ, ਪਰਮਜੀਤ ਸਿੰਘ ਸੰਧੂ ਚੱਠਾ, ਗੁਰਮੁਖ ਸਿੰਘ ਖੁਸਰੋਪੁਰ, ਦਿੱਲੀ ਕਟੜਾ ਹਾਈਵੇ ਦੇ AGM Sanjay Kumar Sodhi, RK group ਦੇ ਵਿਸ਼ਾਲ ਮਨੀਸ਼, ਬਾਦਲ ਗਰੁੱਪ ਦੇ ਸੋਨੂ, ਸੁਖਵਿੰਦਰ ਸਿੰਘ ਕੰਟਰੈਕਟਰ ਤੇ ਅਜੇ ਕੁਮਾਰ ਆਦਿ ਆਗੂ ਹਾਜ਼ਰ ਰਹੇ। ਇਹ ਸਾਰੀ ਜਾਣਕਾਰੀ ਸਬ ਇੰਸਪੈਕਟਰ ਸ਼੍ਰੀ ਸਰਬਜੀਤ ਸਿੰਘ ਨੇ ਸਾਂਝੀ ਕੀਤੀ। ਕਾਲਾ ਸੰਘਿਆਂ ਤੋਂ ਪੱਤਰਕਾਰ ਮਨਜੀਤ ਮਾਨ ਦੀ ਵਿਸ਼ੇਸ਼ ਰਿਪੋਰਟ।
ਇਹ ਹਾਂਜੀ ਸਰ, ਅੱਜ ਜਿਹੜਾ ਹੈ ਟਿੱਪਰਾਂ ਨੂੰ ਲੈ ਕੇ ਜਿਹੜੀ ਅੱਜ ਮੀਟਿੰਗ ਕੀਤੀ ਗਈ, ਇਹ ਕੀ ਸਾਰਾ ਮਾਮਲਾ ਸੀਗਾ ਜੀ?
ਇਹ ਜੀ ਕਸਬਾ ਕਾਲਾ ਸੰਘਿਆਂ ਦੇ ਜਿਹੜੇ ਮੋਹਤਬਰ ਵਿਅਕਤੀ ਆ ਤੇ ਪਬਲਿਕ ਵੱਲੋਂ ਇਹ ਬੜੀ ਸਾਨੂੰ ਸ਼ਿਕਾਇਤ ਆਉਂਦੀ ਸੀ ਵੀ ਜਿਹੜੇ ਟਿੱਪਰਾਂ ਵਾਲੇ ਆ, ਇਹ ਟਿੱਪਰ ਇੱਕ ਤਾਂ ਓਵਰਲੋਡ ਲਿਜਾਂਦੇ ਆ, ਇੱਕ ਲਗਾਤਾਰ ਲਿਜਾ ਰਹੇ ਆ, ਇੱਕ ਹਾਰਨ ਮਾਰਦੇ ਆ। ਇਹਨਾਂ ਦੇ ਨਾਲ ਜਿਹੜੀ ਟ੍ਰੈਫਿਕ ਦੀ ਸਮੱਸਿਆ ਆ ਰਹੀ ਸੀ। ਉਸ ਕਰਕੇ ਅਸੀਂ ਅੱਜ ਇਹਨਾਂ ਦੇ ਜਿਹੜੇ ਟਰੱਕਾਂ ਟਿੱਪਰਾਂ ਦੇ ਮਾਲਕ ਆ ਜਾਂ ਆਪਣੇ ਠੇਕੇਦਾਰ ਆ, ਉਹਨਾਂ ਨੇ ਬੁਲਾਇਆ ਸੀ। ਇੱਕ ਇਹਨਾਂ ਦਾ AGM Sanjay Singh, ਉਹਨਾਂ ਨੂੰ ਬੁਲਾਇਆ। ਇੱਕ ਮੋਹਤਬਰ ਵਿਅਕਤੀ ਜਿਹਨਾਂ 'ਚ ਸਤਨਾਮ ਸਿੰਘ ਜੀ ਤੇ ਸਰਦਾਰ ਪਰਮਜੀਤ ਸਿੰਘ ਜੀ ਵਾਸੀ ਸੰਧੂ ਚੱਠਾ, ਗੁਰਮੁਖ ਸਿੰਘ ਖੁਸਰੋਪੁਰ, ਮੇਜਰ ਸਿੰਘ ਮਾਧੋਪੁਰ ਤੇ ਸਤਨਾਮ ਸਿੰਘ ਜਿਹੜਾ ਇੱਥੇ ਆਪਣੇ ਬਲਾਕ ਦੇ ਪ੍ਰਧਾਨ ਹੈ ਜੀ ਆਮ ਆਦਮੀ ਪਾਰਟੀ ਦੇ, ਤੇ ਹੋਰ ਵੀ ਮੋਹਤਬਰ ਵਿਅਕਤੀ ਇਕੱਠੇ ਹੋਏ ਆ। ਸਾਰਿਆਂ ਨੇ ਬਹਿ ਕੇ ਇੱਕ ਇਹਨਾਂ ਦੇ ਸਮੱਸਿਆ ਦਾ ਹੱਲ ਲੱਭਣ ਦੀ ਕੋਸ਼ਿਸ਼ ਕੀਤੀ ਤੇ ਤਕਰੀਬਨ ਅਸੀਂ 60% ਇਹਦਾ ਹੱਲ ਲੱਭ ਲਿਆ ਆ। ਉਹ ਕੱਲ੍ਹ ਤੋਂ ਲਾਗੂ ਕਰਾਂਗੇ। ਇਹਨਾਂ ਨੂੰ ਟਿੱਪਰ ਵਾਲਿਆਂ ਨੂੰ ਜੋ ਹਦਾਇਤ ਕੀਤੀ ਆ, ਉਹ ਹਦਾਇਤਾਂ ਅਨੁਸਾਰ ਚੱਲਣ ਲਈ ਪਹਿਲਾਂ ਇਹਨਾਂ ਦੇ ਜਿਹੜੇ ਸੁਪਰਵਾਈਜ਼ਰ ਆ, ਉਹ ਦੱਸਣਗੇ। ਅਗਰ ਇਹਨਾਂ ਨੇ ਕੋਈ ਉਹਦੇ ਵਿੱਚ ਅਣਗਹਿਲੀ ਕੀਤੀ ਤਾਂ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ।
ਤੇ ਇਹਦੇ ਵਿੱਚ ਸਾਰੇ ਮੋਹਤਬਰ ਜਿਹੜੇ ਵਿਅਕਤੀ ਇਕੱਠੇ ਹੋਏ ਆ, ਉਹਨਾਂ ਨੇ ਵੀ ਇਸ ਗੱਲ ਨਾਲ ਸਹਿਮਤੀ ਪ੍ਰਗਟਾਈ ਆ ਵੀ ਠੀਕ ਹੈ, ਇਹਨਾਂ ਦੀ ਜਿਹੜੀ ਆ ਟਰੱਕਾਂ ਵਾਲਿਆਂ ਨੂੰ ਤਾੜਨਾ ਕੀਤੀ ਗਈ ਆ।
ਇਹ ਸਰ ਜਿੱਦਾਂ ਓਵਰਲੋਡ ਲੈ ਕੇ ਜਾ ਰਹੇ ਟਰਾਲੇ ਜਾਂ ਉੱਪਰ ਤਰਪਾਲ ਨਹੀਂ ਪਾ ਰਹੇ, ਜਿੱਦਾਂ ਰੇਤਾ ਜ਼ਿਆਦਾ ਉੜ ਉੜ ਕੇ ਲੋਕਾਂ ਦੀਆਂ ਅੱਖਾਂ 'ਚ ਪੈ ਰਹੀ ਆ, ਕੀ ਕਹਿਣਾ ਚਾਹੋ? ਐਕਸੀਡੈਂਟ ਹੋਣ ਦਾ ਵੀ ਖਤਰਾ ਆ।
ਉਹਦਾ ਹੱਲ ਜੀ ਅਸੀਂ ਹੱਲ ਕੀਤਾ ਹੈ ਵੀ ਇਹਦੀ ਓਵਰਲੋਡ ਨਹੀਂ ਟਰੱਕ ਲੱਦਣਗੇ ਜੀ, ਤੇ ਇੱਕ ਇਹਨਾਂ ਦੀ ਐਂਟਰੀ ਵੀ ਇੱਕ ਰਸਤੇ ਤੇ ਜਿਹੜੀ ਆ ਵਾਪਸੀ ਆ, ਉਹ ਰਸਤਾ ਬਦਲ ਦਿੱਤਾ ਗਿਆ ਆ। ਉਹਦੇ ਨਾਲ ਟ੍ਰੈਫਿਕ ਦੀ ਜਿਹੜੀ ਸਮੱਸਿਆ ਤਕਰੀਬਨ ਅੱਧ ਵਿੱਚ ਜਿਹੜੀ ਆ ਹੱਲ ਹੋ ਜੂਗੀ। ਤੇ ਦਿਨ ਵੇਲੇ ਜਿਹੜੇ ਆ ਇਹ ਟਿੱਪਰ ਬਿਲਕੁਲ ਬਹੁਤ ਘੱਟ ਚੱਲਣਗੇ। ਉਸ ਤੋਂ ਬਾਅਦ ਜਦੋਂ ਟ੍ਰੈਫਿਕ ਘੱਟ ਹੋ ਜਾਂਦੀ, ਨਾਈਟ ਜਿੱਦਾਂ ਰਾਤ ਨੂੰ ਚੱਲਣਗੇ।
ਜੇਕਰ ਇਹ ਓਵਰਲੋਡ ਕਰਨੋਂ ਨਾ ਹਟੇ ਤਾਂ ਜਿਹੜੀ ਉਹ
ਅਸੀਂ ਕਾਨੂੰਨ ਅਨੁਸਾਰ ਜੋ ਕਾਰਵਾਈ ਬਣਦੀ ਉਹ ਕਰਾਂਗੇ ਜੀ।
ਧੰਨਵਾਦ।